ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਵਨ ਤੋਂ ਸਾਨੂੰ ਐਸੀਆਂ ਘਟਨਾਵਾਂ ਦਾ ਪਤਾ ਲੱਗਦਾ ਹੈ ਕਿ ਜਿਨ੍ਹਾਂ ਵਿੱਚ ਮਹਾਰਾਜ ਨੇ ਪਖੰਡਾਂ ਦਾ ਖੰਡਨ ਕੀਤਾ ਹੈ। ਸੋ ਕਈ ਘਟਨਾਵਾਂ ਐਸੀਆਂ ਨੇ ਜੋ ਕਿ ਸਦੀਆਂ ਤੋਂ ਚੱਲੀਆਂ ਆ ਰਹੀਆਂ ਮਾਨਤਾਵਾਂ ਸਨ, ਜਿਨ੍ਹਾਂ ਨੂੰ ਮਹਾਰਾਜ ਨੇ ਤੋੜਿਆ ਤੇ ਸਿੱਖਾਂ ਨੂੰ ਸਮਝਾਇਆ ਔਰ ਉਹਨਾਂ ਦਾ ਮਾਰਗਦਰਸ਼ਕ ਬਣੇ ਮਹਾਰਾਜ। ਸੋ ਅੰਧ ਵਿਸ਼ਵਾਸ, ਕਰਮਕਾਂਡ ਜਿਹੜੇ ਸਮਾਜ ਵਿੱਚ ਫੈਲੇ ਹੋਏ ਨੇ ਅੱਜ ਵੀ ਤੇ ਪਹਿਲਾਂ ਵੀ ਹੈਗੇ ਸੀ, ਮਹਾਰਾਜ ਨੇ ਸਿੱਖਿਆਵਾਂ ਦੇ ਰਾਹੀਂ ਆਪਣੇ ਸਿੱਖਾਂ ਨੂੰ ਉਪਦੇਸ਼ ਬਖਸ਼ ਕੇ ਉਹਨਾਂ ਦਾ ਕੋਈ ਵੀ ਮਤਲਬ ਨਹੀਂ ਹੈ। ਇਹ ਸਿਰਫ ਤੇ ਸਿਰਫ ਇੱਕ ਪੁਜਾਰੀ ਵਰਗ ਵੱਲੋਂ ਮਨੁੱਖਤਾ ਨੂੰ ਲੁੱਟਣ ਦੇ ਲਈ ਇੱਕ ਬਣਾਇਆ ਗਿਆ ਇੱਕ ਕਹਿ ਸਕਦੇ ਹਾਂ ਵੀ ਕਿਰਿਆ ਹੈ, ਜਿਸ ਦਾ ਕੋਈ ਫਾਇਦਾ ਨਹੀਂ ਹੈ। ਸੋ ਜਿਵੇਂ ਕਿ ਮਹਾਰਾਜ ਜੀ ਦੇ ਸ- ਜੀਵਨ ਤੋਂ ਸਾਨੂੰ ਇੱਕ ਸਿੱਖਿਆ ਮਿਲਦੀ ਹੈ ਕਿ ਮਹਾਰਾਜ ਨੇ ਖੋਤੇ ਨੂੰ ਸ਼ੇਰ ਦੀ ਖੱਲ ਪਵਾ ਕੇ ਸਿੱਖਾਂ ਨੂੰ ਸਮਝਾਇਆ। ਉਹ ਇੱਕ ਕਿਸ ਤਰ੍ਹਾਂ ਹੋਇਆ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇਹ ਸਮਝਾਉਣਾ ਸੀ ਕਿ ਆਪਣੀ ਅੰਦਰਲੀ ਔਰ ਬਾਹਰਲੀ ਜਿਹੜੀ ਦਿੱਖ ਹੈ ਉਹ ਇੱਕੋ ਜਿਹੀ ਹੋਣੀ ਚਾਹੀਦੀ ਹੈ। ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ, ਉਹਦਾ ਕੋਈ ਫਾਇਦਾ ਨਹੀਂ। ਤਾਂ ਕੀ ਹੋਇਆ ਸਾਧ ਸੰਗਤ ਜੀਓ, ਇੱਕ ਬੇਰ ਇੱਕ ਖੋਤੇ ਨੂੰ ਸ਼ੇਰ ਦੀ ਖੱਲ ਪਵਾ ਦਿੱਤੀ। ਖੱਲ ਪਵਾ ਕੇ ਉਹਨੂੰ ਛੱਡ ਦਿੱਤਾ ਨਗਰ ਦੇ ਵਿੱਚ, ਅਨੰਦਪੁਰ ਸਾਹਿਬ ਦੀ ਘਟਨਾ। ਤੇ ਉਹ ਲੋਕ ਉਹ ਤੋਂ ਡਰਨ ਵੀ ਸ਼ੇਰ ਆ ਗਿਆ, ਵੀ ਕਿਤੇ ਸਾਨੂੰ ਖਾ ਨਾ ਲਵੇ, ਮਾਰ ਨਾ ਦੇਵੇ। ਇਸ ਤਰ੍ਹਾਂ ਕਈ ਦਿਨ ਉਹਦਾ ਸ਼ੇਰ ਦਾ ਹਊਆ ਬਣਿਆ ਰਿਹਾ, ਖੋਤੇ ਤੋਂ ਬਣੇ ਸ਼ੇਰ ਦਾ। ਫਿਰ ਕੀ ਹੋਇਆ, ਉਹ ਜਿਹੜਾ ਖੋਤਾ ਸੀ ਉਹ ਕਈ ਦਿਨ ਲੋਕਾਂ ਦੇ ਖੇਤ ਖਾਂਦਾ ਰਿਹਾ, ਮੌਜ ਨਾਲ ਰਹਿੰਦਾ, ਉਹਨੂੰ ਕੋਈ ਕੁਝ ਕਹਿਣ ਵਾਲਾ ਨਹੀਂ ਸੀ ਕਿਉਂਕਿ ਲੋਕ ਡਰ ਰਹੇ ਸਨ। ਫਿਰ ਇੱਕ ਦਿਨ ਉਹ ਹਿੰਗਣ ਲੱਗ ਗਿਆ। ਹਿੰਗਣ ਲੱਗਿਆ ਤਾਂ ਜਿਹੜਾ ਉਹਦਾ ਮਾਲਕ ਸੀ ਉਹਨੇ ਉਹਦੀ ਆਵਾਜ਼ ਸਿਆਣ ਲਈ ਤੇ ਉਹਦੇ ਦੋ ਮਾਰੇ ਡੰਡੇ ਤੇ ਉਹਨੂੰ ਕਹਿਣ ਲੱਗਿਆ ਵੀ ਇਹ ਕੀ ਤੂੰ ਭੇਖ ਬਣਾਇਆ, ਤੇ ਸ਼ੇਰ ਦੀ ਖੱਲ ਲਾ ਕੇ ਉਹ ਪਰਾਂ ਮਾਰੀ। ਔਰ ਸਾਧ ਸੰਗਤ ਜੀਓ, ਇਸ ਤਰ੍ਹਾਂ ਇਹ ਮਹਾਰਾਜ ਨੇ ਸਿੱਖਾਂ ਨੂੰ ਇੱਕ ਸਮਝਾਉਣਾ ਹੀ ਕੀਤਾ ਹੈ ਕਿ ਜਿਹੜੀ ਆਪਣੀ ਅੰਦਰਲੀ ਦਿੱਖ ਹੈ, ਭਾਵਨਾ ਹੈ ਤੇ ਬਾਹਰਲੀ ਹੈ, ਉਹ ਇੱਕੋ ਹੀ ਹੋਣੀ ਚਾਹੀਦੀ ਹੈ। ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ। ਇਸ ਤਰ੍ਹਾਂ ਇਹ ਕੀ ਹੁੰਦਾ ਹੈ, ਦੋਗਲਾਪਣ ਹੁੰਦਾ ਹੈ। ਇਹ ਨਹੀਂ ਹੋਣਾ ਚਾਹੀਦਾ। ਤੇ ਇੱਕ ਦਿਨ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਬ੍ਰਾਹਮਣ ਨੂੰ ਮਹਾਰਾਜ ਨੇ ਆਪਣੇ ਦਰਬਾਰ ਵਿੱਚ ਸੱਦਿਆ। ਘਟਨਾ ਮਹਾਰਾਜ ਨੇ ਬਣਾਈ ਕਿ ਸ਼ਨੀ ਦੇਵ ਦੇ ਜਿਹੜੇ ਸਨ, ਵੀ ਜਿਵੇਂ ਲੋਕ ਸ਼ਨੀਵਾਰ ਨੂੰ ਤੇਲ ਪਾਉਂਦੇ ਨੇ ਵੀ ਸ਼ਨੀ ਗ੍ਰਹਿ ਟਲ ਜਾਵੇ, ਅੱਜ ਵੀ ਕਰਦੇ ਨੇ। ਉਸ ਵੇਲੇ ਵੀ ਮਹਾਰਾਜ ਨੇ ਸਿੱਖਾਂ ਨੂੰ ਸਮਝਾਉਣ ਖਾਤਰ ਉਹਨੂੰ ਪੰਡਤ ਨੂੰ ਬੁਲਾਇਆ ਤੇ ਉਹਨੂੰ ਕਿਹਾ ਵੀ ਸ਼ਨੀ ਨੂੰ ਟਾਲਣਾ ਹੈ, ਤੇ ਮਹਾਰਾਜ ਨੇ ਉਹਨੂੰ ਲੋਹਾ, ਮਾਂਹ ਦੀ ਦਾਲ ਤੇ ਤੇਲ ਦਿੱਤੇ। ਤਾਂ ਉਹ ਜਿਹੜਾ ਪੁਜਾਰੀ ਸੀ ਉਹ ਹੁਣ ਸੋਚਣ ਲੱਗਿਆ ਵੀ ਚਲੋ ਸਿੱਖਾਂ ਦਾ ਗੁਰੂ ਵੀ ਸਾਡਾ ਜਜਮਾਨ ਬਣ ਗਿਆ ਹੈ ਤੇ ਜਿਹੜੇ ਸਿੱਖ ਨੇ ਉਹ ਵੀ ਹੁਣ ਸਾਡੇ ਪਿੱਛੇ ਲੱਗ ਜਾਣਗੇ ਤੇ ਸਾਡੀ ਮਨਾਵਤ ਕਰਨਗੇ। ਔਰ ਸਾਧ ਸੰਗਤ ਜੀਓ, ਜਦੋਂ ਉਹ ਪੰਡਤ ਇਹ ਗੱਲਾਂ ਸੋਚ ਰਿਹਾ ਹੈ, ਉਹ ਕਹਿ ਰਿਹਾ ਹੈ ਗੁਰੂ ਘਰ ਤੇ ਕੋਈ ਕਰੋਪੀ ਨਹੀਂ ਹੋਵੇਗੀ, ਵੀ ਇਹਦੇ ਨਾਲ ਜਿਹੜਾ ਸੰਕਟ ਹੈ ਉਹ ਟਲ ਜਾਵੇਗਾ ਤੇ ਇਹਨਾਂ ਵਸਤੂਆਂ ਦੇ ਨਾਲ ਹੀ ਸ਼ਨੀ ਦੇਵਤਾ ਜੀ ਖੁਸ਼ ਹੋ ਜਾਣਗੇ। ਤੇ ਗੁਰੂ ਦਰ ਤੇ ਹਰ ਰੋਜ਼ ਵਹਿਮਾਂ ਭਰਮਾਂ ਦਾ ਖੰਡਨ ਕੀਤਾ ਜਾਂਦਾ ਹੈ। ਅੱਜ ਵੀ ਗੁਰੂ ਸਾਹਿਬ ਖੰਡਨ ਕਰਦੇ ਨੇ ਬਾਣੀ ਦੇ ਰਾਹੀਂ। ਉਸ ਵੇਲੇ ਵੀ ਮਹਾਰਾਜ ਨੇ ਕੋਈ ਘਟਨਾ ਸਿਰਜੀ, ਉਹਦਾ ਸਿਰਫ ਤੇ ਸਿਰਫ ਮਕਸਦ ਇਹੀ ਹੁੰਦਾ ਸੀ ਕਿ ਸਿੱਖਾਂ ਨੂੰ ਸਮਝਾਉਣਾ। ਸੋ ਸਾਧ ਸੰਗਤ ਜੀਓ, ਜਿਵੇਂ ਕਿ ਇੱਕ ਵਾਰ ਸੱਚੇ ਪਾਤਸ਼ਾਹ ਜੀ ਨੇ ਦਾਦੂ ਦੀ ਦਰਗਾਹ ਤੇ ਤੀਰ ਦੇ ਨਾਲ ਨਮਸਕਾਰ ਕੀਤਾ, ਜਿਵੇਂ ਆਪਾਂ ਇਤਿਹਾਸ ਪੜ੍ਹਦੇ ਹਾਂ। ਸਿੱਖਾਂ ਨੇ ਉਸ ਵੇਲੇ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਤੁਸੀਂ ਨਮਸਕਾਰ ਕਿਉਂ ਕੀਤੀ ਹੈ, ਤੁਸੀਂ ਤਨਖਾਹੀਆ ਹੋ। ਸੋ ਉੱਥੇ ਵੀ ਮਹਾਰਾਜ ਨੇ ਸਿੱਖਾਂ ਨੂੰ ਪਰਖਣਾ ਸੀ। ਹੁਣ ਇੱਥੇ ਵੀ ਮਹਾਰਾਜ ਨੇ ਸਿੱਖਾਂ ਦੀ ਪਰਖ ਕਰਨੀ ਸੀ। ਤੇ ਉਹ ਜਿਹੜਾ ਹੁਣ ਪੁਜਾਰੀ ਸੀ ਉਹ ਜਾ ਰਿਹਾ ਸੀ ਇਹ ਚੀਜ਼ਾਂ ਲੈ ਕੇ, ਲੋਹਾ, ਤੇਲ, ਮਾਂਹ ਦੀ ਦਾਲ। ਫਿਰ ਕੀ ਹੋਇਆ, ਸਿੱਖਾਂ ਨੇ ਉਹਨੂੰ ਘੇਰ ਲਿਆ। ਘੇਰ ਕੇ ਫਿਰ ਕੀ ਕੀਤਾ, ਇਹ ਜਿਹੜੀਆਂ ਚੀਜ਼ਾਂ ਸਨ ਇਹ ਉਹ ਤੋਂ ਫੜ ਲਈਆਂ, ਲੁੱਟ ਲਈਆਂ ਕਹਿ ਲਓ, ਖੋਹ ਲਈਆਂ। ਤੇ ਮਹਾਰਾਜ ਦੇ ਸਿੱਖਾਂ ਨੇ ਉਹਨਾਂ ਨੂੰ ਪੀਹ ਕੇ ਤੇਲ ਦੇ ਵਿੱਚ ਤੜ ਕੇ ਬੜੇ ਬਣਾ ਲਏ, ਲੋਹੇ ਦੇ ਕੜੇ ਪਾ ਲਏ। ਔਰ ਸਾਧ ਸੰਗਤ ਜੀ, ਜਦੋਂ ਸੱਚੇ ਪਾਤਸ਼ਾਹ ਜੀ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਮਹਾਰਾਜ ਬੜੇ ਖੁਸ਼ ਹੋਏ। ਤੇ ਉਹਨਾਂ ਦਾ ਹੁਣ ਇੱਕੋ ਇੱਕ ਮਕਸਦ ਸੀ ਕਿ ਆਪਣੇ ਸਿੱਖਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਣਾ। ਤੇ ਇਹ ਜਿਹੜੀ ਘਟਨਾ ਹੈ ਇਹ ਯਾਦਗਾਰ ਘਟਨਾ ਬਣ ਗਈ। ਕਿਉਂ? ਕਿਉਂਕਿ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਜਿਹੜੀਆਂ ਉਹ ਪਰੰਪਰਾਵਾਂ ਤੁਰੀਆਂ ਆਉਂਦੀਆਂ ਸਨ, ਜਿਨ੍ਹਾਂ ਦਾ ਕੋਈ ਅਰਥ ਨਹੀਂ ਸੀ, ਉਹਨਾਂ ਨੂੰ ਰੱਦ ਕਰਨਾ ਸੀ ਸੱਚੇ ਪਾਤਸ਼ਾਹ ਜੀ ਨੇ। ਸੋ ਇਸ ਤਰ੍ਹਾਂ ਮਹਾਰਾਜ ਹਮੇਸ਼ਾ ਕੌਤਕ ਰਚਦੇ ਰਹੇ। ਸੱਚੇ ਪਾਤਸ਼ਾਹ ਜੀ ਦੇ ਬਚਪਨ ਨੂੰ ਅਸੀਂ ਦੇਖਦੇ ਹਾਂ ਤਾਂ ਉਸ ਵੇਲੇ ਵੀ ਮਹਾਰਾਜ ਕੌਤਕ ਰਚਦੇ।
ਤੇ ਸਮਝਾਉਂਦੇ, ਸਿੱਖਿਆ ਦਿੰਦੇ। ਸਾਰੀ ਉਮਰ ਮਹਾਰਾਜ ਨੇ ਕੌਤਕ ਰਚੇ, ਆਪਣੇ ਸਿੱਖਾਂ ਨੂੰ ਸਮਝਾਇਆ। ਔਰ ਸਾਧ ਸੰਗਤ ਜੀਓ, ਅੱਜ ਵੀ ਸੱਚੇ ਪਾਤਸ਼ਾਹ ਜੀ ਸਾਨੂੰ ਗਮ- ਸਮਝਾਉਂਦੇ ਨੇ ਕਿ ਆਪਾਂ ਸ਼ਬਦ ਗੁਰੂ ਨੂੰ ਆਪਣਾ ਗੁਰੂ ਧਾਰਨ ਕਰੀਏ, ਜਿਹੜਾ ਸਦਾ ਸਾਡੇ ਨਾਲ ਨਿਗ- ਨਿਭਣ ਵਾਲਾ ਹੈ। ਸਾਡਾ ਸਤਿਗੁਰੂ ਤੇ ਭਰੋਸਾ ਬਣੇ ਮਹਾਰਾਜ ਤੇ। ਅਸੀਂ ਮਹਾਰਾਜ ਨੂੰ ਇਹੀ ਬੇਨਤੀ ਕਰੀਏ ਕਿ ਮਹਾਰਾਜ, ਜਿਵੇਂ ਆਪ ਨੇ ਆਪਣੇ ਸਿੱਖਾਂ ਨੂੰ ਵਹਿਮਾਂ ਭਰਮਾਂ ਤੋਂ ਕੱਢਿਆ, ਅਸੀਂ ਵੀ ਆਪ ਜੀ ਦੇ ਬੱਚੇ ਹਾਂ, ਸਾਨੂੰ ਵੀ ਕੱਢੋ ਵਹਿਮਾਂ ਭਰਮਾਂ ਤੋਂ। ਕਿਉਂਕਿ ਅੱਜ ਵੀ ਆਪਾਂ ਦੇਖਦੇ ਹਾਂ ਵਹਿਮ ਭਰਮ ਇਹ ਚੱਲਦੇ ਨੇ, ਪਹਿਲਾਂ ਵੀ ਚੱਲਦੇ ਸੀ, ਹੁਣ ਵੀ ਚੱਲ ਰਹੇ ਨੇ। ਜੋ ਆਪਾਂ ਨੇ ਗੱਲਾਂ ਕੀਤੀਆਂ ਨੇ ਅੱਜ ਵੀ ਨੇ, ਆਪਾਂ ਦੇਖਦੇ ਹਾਂ। ਔਰ ਸਾਧ ਸੰਗਤ ਜੀਓ, ਇਹ ਤਾਂ ਹੁਣ ਅ, ਜਦੋਂ ਆਪਾਂ ਗੁਰੂ ਸਾਹਿਬ ਦੇ ਇਤਿਹਾਸ ਨੂੰ ਪੜ੍ਹਨ ਲੱਗੇ ਔਰ ਮਹਾਰਾਜ ਦੀ ਬਾਣੀ ਨੂੰ ਪੜ੍ਹਨ ਲੱਗੇ, ਇਹ ਆਪਣੀ ਆਪ ਹੀ ਗੱਲਾਂ ਨੇ, ਇਹ ਸਾਡੇ ਤੋਂ ਪਰੇ ਹੋ ਜਾਣੀਆਂ ਨੇ। ਕਿਉਂਕਿ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਮਾਰਗ ਹੈ ਉਹ ਹੱਕ ਸੱਚ ਦਾ ਮਾਰਗ ਹੈ, ਸਦਾ ਸਥਿਰ ਹੈ, ਸਥਾਈ ਹੈ ਮਹਾਰਾਜ ਦਾ ਮਾਰਗ, ਸਭ ਦੇ ਲਈ ਹੈ ਮਹਾਰਾਜ ਦਾ ਮਾਰਗ।
ਕਿੰਨੇ ਮਿੰਟਾਂ ਦਾ ਬਣ ਗਿਆ?
ਸੋ ਸੱਚੇ ਪਾਤਸ਼ਾਹ ਜੀ ਦਾ ਇਹ ਜੋ ਬਚਨ ਹੈ ਕਿ ਆਪਾਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ ਔਰ ਆਪਣਾ ਮਨੁੱਖਾ ਜਨਮ ਤਾਂ ਹੀ ਸਫਲ ਹੈ। ਅਸੀਂ ਸਿੱਖਾਂ ਦੇ ਘਰੇ ਜਨਮੇ ਹਾਂ ਤਾਂ ਸਾਡਾ ਫਰਜ਼ ਬਣਦਾ ਹੈ, ਜਦੋਂ ਅਸੀਂ ਆਪਣੇ ਨਾਮ ਦੇ ਨਾਲ ਸਿੰਘ ਤੇ ਕੌਰ ਲਗਵਾਇਆ ਹੈ ਤਾਂ ਅਸੀਂ ਉਸ ਸ਼ਬਦ ਤੇ ਪੂਰੇ ਉਤਰੀਏ। ਕਿਉਂ? ਕਿਉਂਕਿ ਅਸੀਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਸੱਚੀ ਮੁੱਚੀ ਸਿੰਘ ਬਣੀਏ। ਮਹਾਰਾਜ ਨੇ ਸਾਨੂੰ ਸੰਤ ਸਿਪਾਹੀ ਬਣਾਇਆ ਹੈ। ਔਰ ਸਾਧ ਸੰਗਤ ਜੀਓ, ਸੰਤ ਜਿੱਥੇ ਉਹਨੇ ਵਾਹਿਗੁਰੂ ਦਾ ਨਾਮ ਵੀ ਜਪਣਾ ਹੈ, ਸਿਪਾਹੀ ਤੇ ਉਹਨੇ ਆਪਣੇ ਦੇਸ਼ ਕੌਮ ਦੇ ਲਈ, ਤਿਆਗ ਦੇ ਲਈ, ਬਲੀਦਾਨ ਦੇ ਲਈ ਤਿਆਰ ਬਰ ਤਿਆਰ ਰਹਿਣਾ ਹੈ, ਆਪਣੀ ਕੌਮ ਦੇ ਲਈ, ਆਪਣੇ ਧਰਮ ਦੇ ਲਈ, ਆਪਣੇ ਪੰਥ ਦੇ ਲਈ। ਸੋ ਆਪਾਂ ਮਹਾਰਾਜ ਨੂੰ ਇਹੀ ਕਹੀਏ, ਮਹਾਰਾਜ ਕਿ ਸਾਡੇ ਤੇ ਕਿਰਪਾ ਕਰੋ, ਅਸੀਂ ਵੀ ਆਪ ਜੀ ਦੇ ਸਿੰਘਾਂ ਵਾਂਗ ਸਦਾ ਤਿਆਰ ਬਰ ਤਿਆਰ ਰਹੀਏ। ਔਰ ਜਿਵੇਂ ਕਿ ਮਹਾਰਾਜ ਦੇ ਸਿੰਘ ਸਨ, ਉਹ ਇੱਕ ਬੋਲ ਤੇ ਹੀ ਮਹਾਰਾਜ ਦੇ ਤਿਆਰ ਬਰ ਤਿਆਰ ਹੋ ਜਾਂਦੇ ਸਨ, ਸਦਾ ਹੀ ਤਿਆਰ ਰਹਿੰਦੇ ਸਨ। ਆਪਾਂ ਵੀ ਭਾਈ ਉਹਨਾਂ ਵਰਗੇ ਬਣੀਏ ਔਰ ਸੱਚੇ ਪਾਤਸ਼ਾਹ ਜੀ ਦੇ ਚੱਲੇ ਮਾਰਗ, ਦੱਸੇ ਮਾਰਗ ਤੇ ਚੱਲੀਏ। ਸੋ ਸਾਨੂੰ ਆਪ ਸੰਗਤਾਂ ਨੂੰ ਬਹੁਤ।